Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਤੁਸੀਂ ਵੀ ਸਾਰੇ ਜਾਣੇ ਸੋਚੀ ਜਾਂਦੇ ਹੋਵੋਗੇ ਵੀ ਅੱਜ ਇਹੋ ਜਿਹੀ ਕਿਹੜੀ ਗੱਲ ਹੋ ਗਈ ਜਿਹੜਾ ਸਿੱਧਾ ਹੀ ਵੀਡੀਓ ਸ਼ੁਰੂ ਕਰਤੀ ਇਹਨਾਂ ਨੇ। ਉਹਦਾ ਵੀ ਦੱਸਦੇ ਵੀ ਸਿੱਧਾ ਵੀਡੀਓ ਸ਼ੁਰੂ ਕਿਉਂ ਕੀਤੀ ਆ, ਕਲਿੱਪ ਕਿਉਂ ਲਾਈ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਐਕਚੁਅਲੀ ਪਤਾ ਕੀ ਹੈ, ਮੈਨੂੰ ਨਾ ਕੱਲ੍ਹ, I think, ਹਾਂ, ਕੱਲ੍ਹ ਨਾ ਈਮੇਲ ਆਈ ਸੀ YouTube ਵੱਲੋਂ। ਈਮੇਲ ਕੀ ਆਈ ਸੀ? ਬਿਕਰਮ ਨੇ ਮੇਰੇ 'ਤੇ ਸਟ੍ਰਾਈਕ ਪਾਈ ਹੈ ਵੀ ਮੈਂ ਉਹਦਾ ਕੰਟੈਂਟ ਯੂਜ਼ ਕਰਦੀ ਪਈ ਹਾਂ। ਵੀ ਮੈਨੂੰ ਇੰਨਾ ਕੁ ਹਾਸਾ ਆਈ ਜਾਂਦਾ ਨਾ ਵੀ ਹੁਣ ਜੇ ਤੇਰੇ ਕੋਲ ਸਵਾਲਾਂ ਦੇ ਜਵਾਬ ਹੈ ਨਹੀਂ ਗੇ ਤਾਂ ਤੂੰ, ਜਿਵੇਂ ਆਪਾਂ ਕਹਿੰਦੇ ਨੇ, ਪਿੱਠ ਪਿੱਛੇ ਵਾਰ ਕਰੀ ਜਾਂਦਾ ਹੈ। ਹੁਣ ਤੂੰ ਸਾਹਮਣੇ ਆ ਕੇ ਤੂੰ ਜਵਾਬ ਦੇਣ ਜੋਗਾ ਹੁਣ ਹੈ ਨਹੀਂ ਗਾ, ਤੇਰੇ ਕੋਲ ਕਿਸੇ ਗੱਲ ਦਾ ਜਵਾਬ ਹੈ ਨਹੀਂ ਗਾ। ਵੀ ਮੈਂ ਕਿ ਮੇਰਾ ਨਾ ਆਹ ਈਮੇਲ ਵੇਖ ਕੇ ਨਾ ਮੇਰਾ ਨਾ ਆਪਦਾ ਹਾਸਾ ਨਹੀਂ ਬੰਦ ਹੁੰਦਾ ਪਿਆ ਵੀ ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰਦਾ ਸੀ ਵੀਡੀਓ ਦੇ ਵਿੱਚ, ਮੈਂ ਯੇ ਆ, ਮੈਂ ਵੋ ਆ, ਮੈਂ ਯੇ ਕਰ ਦੂੰਗਾ, ਮੈਂ ਵੋ ਕਰ ਦੂੰਗਾ, ਪਰ ਤੂੰ ਨਿਕਲਿਆ ਕੀ? ਸਿਰੇ ਦਾ ਘਟੀਆ ਬੰਦਾ, ਪਿੱਠ ਪਿੱਛੇ ਵਾਰ ਕਰਨ ਵਾਲਾ। ਜੇ ਹਿੰਮਤ ਹੈਗੀ ਸੀ ਤਾਂ ਸਿੱਧਾ ਵੀਡੀਓ ਬਣਾ ਕੇ ਰਿਪਲਾਈ ਪਾਉਂਦਾ ਖਾਂ। ਚੱਲ ਹੋ ਗਿਆ ਖੁਸ਼ ਤੂੰ ਸਟ੍ਰਾਈਕ ਪਾ ਕੇ? ਚੱਲ ਤੂੰ ਖੁਸ਼ ਰਹਿ। ਤੇਰੇ ਕਾਲਜੇ ਨੂੰ ਥੋੜ੍ਹੀ ਠੰਡ ਮਿਲ ਗਈ ਹੋਊਗੀ ਹੈ ਨਾ, ਵੀ ਆ ਸਟ੍ਰਾਈਕ ਪਾਤੀ ਹੈ ਤੂੰ। ਚੱਲ ਕੋਈ ਨਾ। ਪਤਾ ਇਹਨੂੰ ਸੀਗਾ ਵੀ ਉਦੋਂ ਇਹਨੇ ਰਿਪਲਾਈ ਨਹੀਂ ਪਾਇਆ ਸੀਗਾ ਮੈਨੂੰ ਵੀ ਹਾਂ ਮੈਂ ਤੇਰੇ 'ਤੇ ਕੇਸ ਕਰ ਦੂੰਗਾ, ਮੈਂ ਯੇ ਕਰ ਦੂੰਗਾ, ਵੋ ਕਰ ਦੂੰਗਾ। ਵੀ ਸੌਰੀ, ਇਹ ਕਹਿੰਦਾ ਸੀ ਮੈਂ ਨਹੀਂ ਕੇਸ ਕਰਨਾ, ਮੇਰੇ ਨਾਲ ਦੇ ਮੁੰਡੇ ਨੇ ਕੇਸ ਕਰਨਾ ਵਾ। ਇਹਨੂੰ ਸੀਗਾ ਮੈਂ ਡਰ ਜੂੰਗੀ, ਚੁੱਪ ਹੋ ਜੂੰਗੀ, ਇਹ ਤੋਂ ਬਾਅਦ ਇਹਦੇ 'ਤੇ ਕੋਈ ਰੋਸਟ ਨਹੀਂ ਆਉਂਦਾ, ਇਹਨੂੰ ਮੈਂ ਕੁਛ ਕਹਿਣਾ ਨਹੀਂ ਗਾ। ਇਹਨੇ ਬੜਾ ਵੱਡਾ ਵਹਿਮ ਪਾਲ ਰੱਖਿਆ ਸੀਗਾ, ਪਰ ਪਤਾ ਇਹਨੂੰ ਹੁਣ ਲੱਗਾ ਜੇ ਚੰਗੀ ਇਹਨੂੰ ਖਰੀ ਖੋਟੀ ਸੁਣਾਈ ਹੈ। ਪਰ ਇੱਥੇ ਤੈਨੂੰ ਖਰੀ ਖੋਟੀ ਸੁਣਾਉਣੀ ਬਣਦੀ ਵੀ ਸੀਗੀ। ਕਿਉਂ ਬਣਦੀ ਸੀ? ਤੈਨੂੰ ਵੀ ਪਤਾ ਵੀ ਕੁੜੀ ਦਾ 5 ਲੱਖ ਖਾ ਗਿਆ ਤੂੰ, ਤੇ ਜੇ ਕੁੜੀ ਨੇ ਤੈਨੂੰ ਪੈਸੇ ਥੋੜ੍ਹੇ ਪਾਤੇ, ਤੂੰ ਇਸ ਗੱਲ ਤੋਂ ਮੱਚ ਗਿਆ ਵੀ ਹਾਂ ਮੈਨੂੰ ਪੈਸੇ ਥੋੜ੍ਹੇ ਕਿਉਂ ਪਾਤੇ। ਤੇ ਜੇ ਕੁੜੀ ਨੇ ਤੇਰੇ ਯਾਰਾਂ ਦੋਸਤਾਂ ਨੂੰ ਦੱਸਤਾ ਵੀ ਹਾਂ ਇਹਨੇ ਮੇਰੇ ਕੋਲੋਂ ਪੈਸੇ ਖਾਧੇ, ਤੇ ਫਿਰ ਤੂੰ ਤਾਂ ਮੱਚ ਗਿਆ ਵੀ ਹਾਂ ਹੁਣ ਲੋਕਾਂ ਨੂੰ ਦੱਸਦੀ ਫਿਰਦੀ ਮੈਂ ਵੀ ਤੂੰ ਲੋਕਾਂ ਕੋਲੋਂ ਪੈਸੇ ਖਾਧੇ। ਤੇ ਹੁਣ ਜਿਹੜੀ ਗੱਲ ਆ ਬਾਹਰ ਨਿਕਲਦੀ ਆਉਂਦੀ ਆ ਹੌਲੀ ਹੌਲੀ, ਤੇਰੀ ਜਿਹੜੀ ਫੈਨ ਫੋਲੋਇੰਗ ਆ ਉਹ ਘੱਟ ਜੂਗੀ, ਵਿਊਜ਼ ਘੱਟ ਜਾਣਗੇ ਤੇਰੇ। ਇਸ ਗੱਲ ਦਾ ਡਰ ਪੈ ਗਿਆ ਸੀਗਾ, ਤਾਂ ਹੀ ਤਾਂ ਇੰਨੀਆਂ ਅਸ਼ਲੀਲ ਹਰਕਤਾਂ ਕੀਤੀਆਂ ਨਾ ਤੂੰ। ਤੈਨੂੰ ਜਮਾਂ ਹੀ ਸ਼ਰਮ ਨਹੀਂ ਆਈਗੀ ਵੀ ਜਮਾਂ ਭੋਰਾ ਸ਼ਰਮ ਆਈ ਹੋਵੇ ਤੈਨੂੰ? ਕੁੜੀ ਦੀ ਫੋਟੋ ਤੇ ਤੂੰ ਗੰਦ ਪੈ ਲੈ ਕੇ ਉਹਨੂੰ ਪਬਲਿਕ ਕਰੀ ਜਾਂਦਾ, ਫੋਟੋ ਨੂੰ ਤਾਂ ਅਪਲੋਡ ਕਰੀ ਜਾਂਦਾ ਵਾ। ਤੇ ਆਹ ਜਿਹੜੀ ਤੂੰ ਆਪਦੀ ਇੱਕ ਆਈਡੀ ਦਿਖਾਈ ਸੀ ਨਾ ਆਪਦੀ ਵੀਡੀਓ ਦੇ ਵਿੱਚ ਵੀ ਹਾਂ ਕਿਸੇ ਨੇ ਆਈਡੀ 'ਤੇ ਨਾਮ ਲਿਖਤਾ ਪ੍ਰੀਤ ਡੈਸ਼, ਉਹ ਵੀ ਮੈਨੂੰ ਲੱਗਦਾ ਆਈਡੀ ਤੇਰੀ ਆਪਦੀ ਹੋਣੀ, ਕਿਉਂਕਿ ਤੈਨੂੰ ਸ਼ਰਮ ਤਾਂ ਹੈ ਨਹੀਂ ਭੋਰਾ ਵੀ ਤੂੰ ਆਪਦੀ ਜਨਾਨੀ ਦਿਖਾਈ ਇਹਨਾਂ ਨੂੰ, ਇੰਨੀਆਂ ਗੰਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਪ੍ਰੀਤ ਨੂੰ। ਵੀ ਬੰਦਾ ਹੁੰਦਾ ਇੱਕ ਵਾਰ ਗੱਲ ਸੁਣ ਲਈ, ਦੋ ਵਾਰ ਗੱਲ ਸੁਣ ਲਈ, ਤੀਜੀ ਵਾਰ ਤੂੰ ਰਹਿਣ ਦੇ ਵਿੱਚ ਆਉਣ ਨੂੰ ਨਾ। ਚੰਗੇ ਘਰ ਦੀਆਂ ਕੁੜੀਆਂ ਵਾਰੀ ਵਾਰੀ ਐਂ ਗੱਲਾਂ ਨਹੀਂ ਸੁਣਦੀਆਂ ਹੁੰਦੀਆਂ। ਇੱਕ ਵਾਰ ਕਹਿ ਤਾ ਅਗਲੇ ਨੇ, ਦੋ ਵਾਰ ਕਹਿ ਤਾ, ਬਸ ਹੁਣ ਤੂੰ ਵਲੌਗ ਦੇ ਵਿੱਚ ਨਹੀਂ ਆਉਣਾ ਗਾ, ਆਪਾਂ ਆਪਦੀ ਬੇਇੱਜ਼ਤੀ ਨਹੀਂ ਕਰਾਉਣੀ ਗੀ ਵੀ ਜੇ ਮੈਨੂੰ ਕੁਛ ਕਹਿੰਦਾ ਕੋਈ ਕਹੀ ਜਾਵੇ, ਬੰਦਿਆਂ ਦੀ ਬੰਦਿਆਂ ਨਾਲ ਗੱਲ ਰਹਿ ਗਈ। ਪਰ ਤੂੰ ਇੰਨਾ ਬੇਸ਼ਰਮ, ਇੰਨਾ ਘਟੀਆ ਬੰਦਾ ਵੀ ਤੂੰ ਆਪ ਤਾਂ ਵਲੌਗ ਦੇ ਵਿੱਚੋਂ ਆਉਣੋਂ ਹੀ ਹਟ ਗਿਆ, ਆਪਦੀ ਜਨਾਨੀ ਅੱਗੇ ਕਰ ਛੱਡੀ ਹੈ। ਮਸਾਂ ਕਿਤੇ 5-10 ਮਿੰਟ ਦਾ ਇਹਦਾ ਵਲੌਗ ਹੁੰਦਾ, ਬਾਕੀ ਸਾਰਾ ਵਲੌਗ ਪ੍ਰੀਤੀ ਬਣਾਉਂਦੀ ਹੈ। ਪਤਾ ਕੀ ਹੈ, ਮੈਂ ਵੀ ਹੈਰਾਨ ਸੀਗੀ, ਮੈਂ ਕਿਹਾ ਮੈਂ ਦੋ ਤਿੰਨ ਵੀਡੀਓ ਲਗਾਤਾਰ ਇਹਦੇ ਤੇ ਪਾ ਤੀਆਂ, ਕੀ ਗੱਲ ਇਹਨੇ ਰਿਪਲਾਈ ਕਿਉਂ ਨਹੀਂ ਕੀਤਾ? ਇਹਨੂੰ ਪਤਾ ਤਾਂ ਹੋਊਗਾ ਨਾ ਵੀ ਮੈਂ ਵੀਡੀਓ ਪਾਈ ਆ। ਅਕਸਰ ਉਦੋਂ ਦੀ ਇਹਦੀ ਨਿਗਾਹ ਰਹਿੰਦੀ ਹੋਊਗੀ ਮੇਰੇ ਚੈਨਲ ਤੇ ਵੀ ਇਹਨੇ ਅੱਜ ਵੀ ਮੇਰੇ ਤੇ ਵੀਡੀਓ ਪਾਈ, ਅੱਜ ਵੀ ਮੇਰੇ ਤੇ ਵੀਡੀਓ ਪਾਈ, ਵੀ ਇਹਨੇ ਫਿਰ ਰਿਪਲਾਈ ਕਾਹਤੋਂ ਨਹੀਂ ਦਿੱਤਾ? ਮੈਨੂੰ ਨਹੀਂ ਪਤਾ ਸੀਗਾ ਵੀ ਇਹ ਕੁੱਤਿਆਂ ਵਾਂਗੂ ਸਿਰਫ ਭੌਂਕਣ ਵਾਲਾ ਹੀ ਆ, ਵਾਰ ਤਾਂ ਪਿੱਠ ਪਿੱਛੇ ਕਰਦਾ ਹੁੰਦਾ। ਹੁਣ ਇਹਨੂੰ ਵੀ ਪਤਾ ਵੀ ਜਿਹੜੀਆਂ ਗੱਲਾਂ ਕਹੀਆਂ ਉਹਨਾਂ ਗੱਲਾਂ ਦੇ ਇਹਦੇ ਕੋਲ ਕੋਈ ਵੀ ਜਵਾਬ ਹੈ ਨਹੀਂਗਾ। ਜਿਹੜੇ ਇਹਨੇ ਆਪਦੀ ਵੀਡੀਓ ਵਿੱਚ ਸਬੂਤ ਦਿਖਾਏ, ਉਹਨਾਂ ਸਬੂਤਾਂ ਤੋਂ ਕੁਛ ਵੀ ਸਾਬਿਤ ਨਹੀਂ ਹੁੰਦਾ ਗਾ ਵੀ ਉਹ ਕੁੜੀ ਗਲਤ ਆ ਤੇ ਇਹ ਸੱਚਾ ਵਾ। ਸਗੋਂ ਜਿਹੜੇ ਸਬੂਤ ਕੁੜੀ ਨੇ ਦਿੱਤੇ ਉਹਦੇ ਤੋਂ ਸਾਫ਼ ਸਾਬਿਤ ਹੁੰਦਾ ਪਿਆ ਵੀ ਇਹ ਗਲਤ ਇੱਕ ਨੰਬਰ ਦਾ ਫਰਾਡ ਆ। ਸਕੈਮਰ ਹੁੰਦੇ ਆ ਨਾ ਜਿਹੜੇ, ਉਹਨਾਂ ਦੀ ਫੈਮਿਲੀ ਹੈ, ਠੱਗਾਂ ਦੀ ਫੈਮਿਲੀ ਹੈ। ਲੋਕਾਂ ਨੂੰ ਠੱਗਦੇ ਆ ਤੁਸੀਂ। ਅੱਜ ਤੱਕ ਇਹ ਤੋਂ ਜਿੰਨੇ ਵੀ ਸਵਾਲ ਪੁੱਛੇ ਗਏ, ਇਹਦੇ ਕੋਲ ਕਿਸੇ ਸਵਾਲ ਦਾ ਜਵਾਬ ਨਹੀਂ ਆਇਆ। ਜੇ ਜਵਾਬ ਦਿੱਤਾ, ਇਹਨੇ ਘੁਮਾ ਫਿਰਾ ਕੇ ਦਿੱਤਾ ਤਾਂ ਕਿ ਕਿਸੇ ਨੂੰ ਸਮਝ ਹੀ ਨਾ ਲੱਗੇ ਜਵਾਬ ਇਹਨੇ ਦਿੱਤਾ ਕਿ ਨਹੀਂ ਦਿੱਤਾ ਗਾ। ਇਹਦੇ ਕੋਲ ਕਿਸੇ ਗੱਲ ਦਾ ਸਹੀ ਜਵਾਬ ਹੈ ਨਹੀਂ ਗਾ, ਗੱਲ ਨੂੰ ਇਹ ਸਾਰੀ ਨੂੰ ਘੁਮਾ ਦਿੰਦਾ ਗਾ। ਤੇ ਜਿਹੜੀਆਂ ਗੱਲਾਂ ਕੁੜੀ ਨੇ ਕੀਤੀਆਂ ਵੀ ਮੇਰੇ ਤੋਂ ਪੈਸੇ ਖਾ ਗਿਆ ਹੈ ਨਾ ਯੇ ਵੋ, ਉਹ ਗੱਲਾਂ ਦੇ ਤਾਂ ਇਹਨੇ ਜਵਾਬ ਦਿੱਤੇ ਹੀ ਨਹੀਂ ਚੱਜ ਨਾਲ। ਇਹ ਗੱਲਾਂ ਲੈ ਗਿਆ ਕਿ ਉਹਦਾ ਇੱਕ ਆਸ਼ਿਕ ਆ, ਉਹਦਾ ਦੋ ਆਸ਼ਿਕ ਆ, ਉਹਦਾ ਫਿਓਂਸੇ ਆ, ਜਿਹੜੇ ਫੋਨ ਕਾਲਸ ਕਰਵਾਏ ਉਹ ਇਹਨੇ ਕਰਵਾਏ। ਗੱਲਾਂ ਸਾਰੀਆਂ ਹੋਰ ਪਾਸੇ ਲੈ ਗਿਆ। ਹੁਣ ਤੂੰ ਕਹਿੰਦਾ ਸੀ ਉਹਨਾਂ ਗੱਲਾਂ ਨੂੰ ਚੱਕ ਗਏ, ਉਹ ਕੁੜੀ ਦੀ ਪਰਸਨਲ ਲਾਈਫ ਆ, ਆਪਦੀ ਲਾਈਫ ਦੇ ਵਿੱਚ ਇੱਕ ਰੱਖੇ ਭਲਾਂ ਦੀ ਦੋ ਰੱਖੇ ਭਲਾਂ ਦੀ ਕੋਈ ਵੀ ਨਾ ਰੱਖੇ ਉਹ ਮੁੰਡਾ ਆਪਦੀ ਲਾਈਫ ਦੇ ਵਿੱਚ, ਉਹ ਉਹਦੀ ਪ੍ਰੋਬਲਮ ਆ। ਤੂੰ ਉਹਦੀ ਪਰਸਨਲ ਲਾਈਫ ਨੂੰ ਸੋਸ਼ਲ ਮੀਡੀਆ 'ਤੇ ਨਹੀਂ ਲਿਆ ਸਕਦਾ ਜਿੰਨਾ ਚਿਰ ਉਹ ਨਹੀਂ ਚਾਹੁੰਦੀ ਗੀ। ਤੇ ਤੂੰ ਕਹਿੰਦਾ ਤੇਰੀ ਜਿਹੜੀ ਪਰਸਨਲ ਲਾਈਫ ਆ ਉਹਦੇ 'ਤੇ ਟਿੱਪਣੀ ਹੁੰਦੀ ਹੈ, ਕਿਉਂਕਿ ਤੂੰ ਆਪਦੀ ਪਰਸਨਲ ਲਾਈਫ ਸੋਸ਼ਲ ਮੀਡੀਆ 'ਤੇ ਲਿਆ ਚੁੱਕਿਆ ਵਾ। ਤੂੰ ਆਪਦੀ ਹਰੇਕ ਗੱਲ ਸੋਸ਼ਲ ਮੀਡੀਆ 'ਤੇ ਖੋਲ੍ਹ ਕੇ ਰੱਖ ਦਿੰਦਾ ਵਾ, ਤੇ ਫਿਰ ਟਿੱਪਣੀ ਤਾਂ ਹੋਊਗੀ ਉਹਦੇ 'ਤੇ। ਜੇ ਤੁਸੀਂ ਚਾਹੁੰਦੇ ਹੋ ਵੀ ਤੁਹਾਡੇ 'ਤੇ ਟਿੱਪਣੀ ਨਾ ਹੋਵੇ, ਜਿਹੜਾ ਤੇਰੀ ਘਰਵਾਲੀ ਨੂੰ ਬੋਲਿਆ ਜਾਂਦਾ ਉਹਨੂੰ ਨਾ ਬੋਲਿਆ ਜਾਵੇ, ਜਿਹੜਾ ਤੇਰੀ ਮਾਂ ਨੂੰ ਬੋਲਿਆ ਜਾਂਦਾ ਉਹ ਨਾ ਬੋਲਿਆ ਜਾਵੇ, ਉਹਨਾਂ 'ਤੇ ਟਿੱਪਣੀ ਨਾ ਹੋਵੇ, ਤਾਂ ਤੈਨੂੰ ਮੈਂ ਇੱਕ ਹੀ ਗੱਲ ਕਹੂੰਗੀ, ਇੱਕੋ ਸਲਾਹ ਦਊਂਗੀ, ਵਲੌਗ ਬਣਾਉਣਾ ਸਿਰਫ ਔਰ ਸਿਰਫ ਆਪਦਾ ਤੇ ਆਪਦੇ ਬੱਚੇ ਦੇ ਨਾਲ ਬਣਾ, ਜਨਾਨੀਆਂ ਨੂੰ ਵਿੱਚ ਨਾ ਲਿਆ। ਕੋਈ ਤੇਰੀ ਜਨਾਨੀ 'ਤੇ ਟਿੱਪਣੀ ਨਹੀਂ ਕਰਦਾ, ਕੋਈ ਤੇਰੀ ਜਨਾਨੀ ਨੂੰ ਪੁੱਠੀ ਸਿੱਧੀ ਗੱਲ ਨਹੀਂ ਕਰਦਾ, ਪਰ ਹਾਂ ਤੂੰ ਇਹ ਕੰਮ ਕਰ ਨਹੀਂ ਸਕਦਾ ਗਾ ਕਿਉਂਕਿ ਤੂੰ ਖਾਣੀ ਜਨਾਨੀ ਸਿਰੋਂ ਕਮਾਈ ਹੈ। ਪਹਿਲਾਂ ਮੈਂ ਸੋਚਿਆ ਸੀ ਕੀ ਉਹ ਚੈਟ ਦਾ ਸਕਰੀਨਸ਼ਾਟ ਲਾਉਣਾ ਵਾ, ਮੈਂ ਛੱਡਤੀ ਸੀ ਚੈਟ, ਪਰ ਮੈਨੂੰ ਹੁਣ ਚੈਟ ਦਾ ਜਿਹੜੀ ਦਾ ਸਕਰੀਨਸ਼ਾਟ ਲਾਉਣਾ ਹੀ ਪਊਗਾ। ਆ ਜਿਹੜੇ ਮੈਨੂੰ ਉਦੋਂ ਵੀਡੀਓ ਥੱਲੇ ਕਮੈਂਟ ਆਏ ਸੀ ਨਾ ਰਜਤ ਮਾਮੀ ਦੇ ਨਾਮ ਤੋਂ, ਉਹ ਸਾਰੇ ਕਮੈਂਟ ਇਸੇ ਦੇ ਕੀਤੇ ਹੋਏ ਸੀਗੇ। ਹੁਣ ਸਬੂਤ ਵੀ ਤੁਸੀਂ ਆਪ ਹੀ ਦੇਖ ਲਓ। ਇਹਦੇ ਫਰੈਂਡ ਨੇ ਕਿਹਾ ਵੀ ਉਹ ਕਮੈਂਟ ਮੈਂ ਨਹੀਂ ਕੀਤੇ ਗੇ, ਉਹ ਕਮੈਂਟ ਬਿਕਰਮ ਨੇ ਕੀਤੇ। ਉਸ ਮੁੰਡੇ ਨੂੰ ਤਾਂ ਕੋਈ ਫਰਕ ਨਹੀਂ ਪਿਆ ਸੀ। ਉਸ ਮੁੰਡੇ ਨੇ ਤਾਂ ਕਹਿਤਾ ਸੀਗਾ ਵੀ ਭੈਣ ਬਣ ਕੇ ਮੇਰੀ ਵੀਡੀਓ ਡਿਲੀਟ ਕਰ ਦਿਓ, ਪਰ ਮੈਂ ਵੀਡੀਓ ਡਿਲੀਟ ਨਹੀਂ ਕੀਤੀ, ਉਹ ਅਨਲਿਸਟਡ ਕੀਤੀ। ਇੱਕ ਦੋ ਵਾਰ ਮੈਂ ਵੀਡੀਓ ਪਬਲਿਕ ਕਰ ਵੀ ਦਿੱਤੀ ਸੀ, ਮੈਨੂੰ ਬਿਕਰਮ ਤੇ ਗੁੱਸਾ ਚੜ੍ਹਿਆ ਸੀ, ਪਰ ਫਿਰ ਇਹਦਾ ਮੈਸੇਜ ਆਇਆ ਮੁੰਡੇ ਦਾ ਵੀ ਨਹੀਂ ਭੈਣ ਬਣ ਕੇ, ਮੇਰੀ ਵਾਈਫ ਬਾਹਰ ਆ ਤੇ ਪਲੀਜ਼ ਤੁਸੀਂ ਵੀਡੀਓ ਡਿਲੀਟ ਕਰ ਦਿਓ। ਮੈਂ ਫਿਰ ਅਨਲਿਸਟਡ ਕਰਤੀ, ਮੈਂ ਚੱਲ ਕੋਈ ਨਾ। ਮਤਲਬ ਕਿ ਬਿਕਰਮ 'ਚ ਇੰਨੀ ਵੀ ਹਿੰਮਤ ਹੈ ਨਹੀਂ ਗੀ ਵੀ ਉਹ ਆਪਦੀ ਆਈਡੀ ਤੋਂ, ਆਪਦੇ ਚੈਨਲ ਤੋਂ ਮੈਨੂੰ ਕਮੈਂਟ ਕਰ ਸਕੇ ਵੀ ਹਾਂ ਤੂੰ ਮੇਰੀ ਵੀਡੀਓ ਕਿਉਂ ਪਾਈ ਹੈ, ਵੀਡੀਓ ਡਿਲੀਟ ਕਰ। ਆਪਦੇ ਫਰੈਂਡ ਦਾ ਸਹਾਰਾ ਲੈ ਰਿਹਾ ਇਹ, ਆਪਦੇ ਫਰੈਂਡ ਦਾ ਸਹਾਰਾ ਲੈ ਕੇ ਡਰਾ ਰਿਹਾ ਸੀਗਾ ਮੈਨੂੰ ਵੀ ਹਾਂ ਮੈਂ ਤੇਰੇ ਤੇ ਕੇਸ ਕਰੂੰਗਾ। ਇੱਕ ਸਕਰੀਨਸ਼ਾਟ ਹੋਰ ਦਿਖਾਉਂਦੀ ਹਾਂ ਮੈਂ ਤੁਹਾਨੂੰ। ਹੁਣ ਇਹ ਕਹੂਗਾ ਵੀ ਇਹ ਆਈਡੀ ਮੇਰੀ ਨਹੀਂ ਗੀ, ਪਰ ਇਹ ਆਈਡੀ ਇਸੇ ਦੀ ਆ। ਬੇਸ਼ੱਕ ਦੀ ਇਹਨੇ ਇਹ ਆਈਡੀ ਡਿਲੀਟ ਕਰਤੀ ਆ, ਪਰ ਜਿਹੜਾ ਇਹਦਾ ਆਈਪੀ ਐਡਰੈਸ ਆ ਉਹ ਕਢਵਾ ਲਿਆ ਵਾ ਮੈਂ। ਆਈਪੀ ਐਡਰੈਸ ਉੱਥੋਂ ਦਾ ਹੀ ਆਉਂਦਾ ਜਿੱਥੇ ਰਹਿੰਦਾ ਪਿਆ, ਤੇ ਈਮੇਲ ਦੇ ਵਿੱਚ ਵੀ ਐਡਰੈਸ ਸੇਮ ਆ। ਤੇ ਇਹ ਤਾਂ ਹੋ ਨਹੀਂ ਸਕਦਾ ਗਾ ਵੀ ਜਿੱਥੇ ਰਹਿਣਗੇ ਉੱਥੋਂ ਦੇ ਕੋਈ ਆਂਢੀ ਗੁਆਂਢੀ ਨੇ ਮੈਨੂੰ ਇਹ ਮੈਸੇਜ ਕਰਤੇ ਹੋਣ, ਡੀਐਮ ਕੀਤਾ ਹੋਵੇ ਮੈਨੂੰ। ਮਤਲਬ ਕਿ ਤੇਰੇ 'ਚ ਜਮਾਂ ਵੀ ਹਿੰਮਤ ਹੈ ਨਹੀਂ ਗੀ। ਦੂਜੀਆਂ ਕੁੜੀਆਂ ਨੂੰ ਤਾਂ ਬੜਾ ਤੂੰ ਆਪਦੀ ਅਫੀਸ਼ੀਅਲ ਆਈਡੀ ਤੇ ਮੈਸੇਜ ਕਰਦਾ ਹੁੰਦਾ। ਕੀ ਗੱਲ, ਮੇਰੇ ਵਾਲੀ ਜਿਹੜੀ ਤੇਰੀ ਆਈਡੀ ਉਹ ਬੰਦ ਹੋ ਗਈ ਸੀਗੀ, ਜਿਹੜੀ ਤੈਨੂੰ ਇੱਕ ਨਵੀਂ ਫੇਕ ਆਈਡੀ ਬਣਾਉਣੀ ਪਈ ਵੀ ਉਹਨੂੰ ਪਤਾ ਨਾ ਲੱਗ ਜੇ ਵੀ ਇਹ ਮੈਸੇਜ ਬਿਕਰਮ ਨੇ ਕੀਤੇ ਕਿ ਕਿਹਨੇ ਕੀਤੇ ਆ? ਪਤਾ ਮੈਨੂੰ ਪਹਿਲੇ ਦਿਨ ਹੀ ਲੱਗ ਗਿਆ ਸੀ, ਪਰ ਨਹੀਂ ਮੈਂ ਸਕਰੀਨਸ਼ਾਟ ਲਾਉਣਾ ਜ਼ਰੂਰੀ ਨਹੀਂ ਸਮਝਿਆ, ਪਰ ਮੈਨੂੰ ਲਾਉਣਾ ਪਿਆ। ਹੁਣ ਇੱਕ ਚੀਜ਼ ਹੋਰ, ਹੁਣ ਜਿਹੜੀ ਆਹ ਈਮੇਲ ਆ ਇਹ ਵੀ ਬਿਕਰਮ ਨੇ ਭੇਜੀ ਆ ਮੈਨੂੰ, ਭੇਜੀ ਵੀ ਰਜਤ ਮੈਮੀ ਦੇ ਫੋਨ ਤੋਂ ਆ, ਵੀ ਉਹਨੂੰ ਲੱਗੇ ਵੀ ਹਾਂ ਜਿਹੜਾ ਰਜਤ ਮੈਮੀ ਆ ਉਹ ਮੈਨੂੰ ਕਹਿ ਰਿਹਾ ਵੀ ਮੈਂ ਤੇਰੇ 'ਤੇ ਕੇਸ ਕਰੂੰਗਾ, ਉਹ ਮੈਨੂੰ ਡਰਾ ਰਿਹਾ, ਧਮਕਾ ਰਿਹਾ, ਵਗੈਰਾ ਵਗੈਰਾ ਵਗੈਰਾ, ਬਲਾ ਬਲਾ ਬਲਾ। ਪਰ ਇੱਥੋਂ ਵੀ ਸਾਫ਼ ਸਾਬਿਤ ਹੁੰਦਾ, ਪਹਿਲੀ ਗੱਲ ਭਰਾਵਾ ਆਪਦੀ ਇੰਗਲਿਸ਼ ਇੰਪਰੂਵ ਕਰ, ਤੇਰੀ ਇੰਗਲਿਸ਼ ਸਹੀ ਨਹੀਂ ਗੀ, ਬੜੀ ਕਨਫਿਊਜ਼ ਹੋਈ ਮੈਂ ਪੜ੍ਹਨ ਲੱਗੀ। ਤੇ ਦੂਜੀ ਗੱਲ ਮੇਨ ਮੁੱਦੇ 'ਤੇ ਆਉਂਦੇ ਆਪਾਂ, ਇੱਥੋਂ ਸਾਫ਼ ਸਾਬਿਤ ਹੁੰਦਾ ਗਾ ਵੀ ਇਹ ਈਮੇਲ ਜਿਹੜੀ ਰਜਤ ਮੈਮੀ ਨੇ ਨਹੀਂ ਬਿਕਰਮ ਨੇ ਭੇਜੀ ਸੀ, ਕਿਉਂਕਿ ਰਜਤ ਮੈਮੀ ਦੀ ਨਹੀਂ ਪ੍ਰੈਗਨੈਂਟ ਜਿਹੜੀ ਹੈਗੀ ਹੈ ਵਾਈਫ ਉਹ ਬਿਕਰਮ ਦੀ ਹੈ। ਤੈਨੂੰ ਇੰਨਾ ਤਾਂ ਪਤਾ ਹੋਣਾ ਚਾਹੀਦਾ ਨਾ ਵੀ ਜਿਹਦੇ ਫੋਨ 'ਤੇ ਤੂੰ ਮੈਨੂੰ ਈਮੇਲ ਭੇਜ ਰਿਹਾ ਵਾ ਉਹਦੀ ਵਾਈਫ ਤਾਂ ਬਾਹਰ ਬੈਠੀ ਹੈ, ਫਿਓਂਸੇ ਹੈ ਸ਼ਾਇਦ ਉਹ ਵਾਈਫ ਉਹਨੇ ਬਣਨਾ ਹਜੇ, ਫਿਓਂਸੇ ਹੈ ਸ਼ਾਇਦ, ਜਿੱਥੋਂ ਤੱਕ ਮੈਨੂੰ ਪਤਾ ਵਾ। ਤੇ ਉਹ ਤਾਂ ਬਾਹਰ ਬੈਠੀ, ਉਹ ਬਾਹਰ ਬੈਠੀ ਪ੍ਰੈਗਨੈਂਟ ਕਿਵੇਂ ਹੋ ਗਈ? ਮੈਨੂੰ ਤਾਂ ਇਹ ਗੱਲ ਨਹੀਂ ਸਮਝ ਲੱਗੀ। ਤੈਨੂੰ ਇੰਨੀ ਤਾਂ ਸੈਂਸ ਹੋਣੀ ਚਾਹੀਦੀ ਨਾ ਵੀ ਵਾਈਫ ਤੇਰੀ ਪ੍ਰੈਗਨੈਂਟ ਹੈ, ਕੋਈ ਈਮੇਲ ਪਾਉਣੀ ਸੀਗੀ, ਮੈਨੂੰ ਡਰਾਉਣਾ ਸੀ, ਚੱਜ ਦੀ ਈਮੇਲ ਤਾਂ ਕੋਈ ਪਾਉਂਦਾ।
ਤੇ ਈਮੇਲ ਕਿਹੜੇ ਹਿਸਾਬ ਨਾਲ ਪਾਈ ਵੀ ਉਹਨੂੰ ਲੱਗੇ ਵੀ ਜਿਵੇਂ YouTube ਨੇ ਮੈਨੂੰ ਈਮੇਲ ਭੇਜੀ ਆ। ਜੇ ਮੈਨੂੰ YouTube ਨੇ ਈਮੇਲ ਭੇਜੀ ਹੁੰਦੀ ਨਾ, ਤਾਂ ਉੱਥੇ ਇਹ ਨਹੀਂ ਆਉਣਾ ਸੀਗਾ ਵੀ ਇਹ ਜਿਹੜੀ ਈਮੇਲ ਆਈਫੋਨ ਤੋਂ ਭੇਜੀ ਗਈ ਹੈ। ਉੱਥੇ ਇਹ ਵੀ ਨਹੀਂ ਆਉਣਾ ਸੀਗਾ ਵੀ ਇਹ ਈਮੇਲ ਰਜਤ ਮੈਮੀ ਵੱਲੋਂ ਭੇਜੀ ਗਈ ਹੈ। ਉੱਥੇ ਆਉਣਾ ਸੀਗਾ ਇਹ ਈਮੇਲ YouTube ਵੱਲੋਂ ਭੇਜੀ ਗਈ ਹੈ, ਨੋ ਰਿਪਲਾਈ ਆਉਣਾ ਸੀਗਾ। ਇਹਨੂੰ ਖੌਰੇ ਵਹਿਮ ਸੀਗਾ ਵੀ ਇਹ ਇੰਨੀ ਕੁ ਈਮੇਲ ਤੋਂ ਡਰ ਜੂਗੀ। ਪਹਿਲਾਂ ਇਹਨੂੰ ਵਹਿਮ ਸੀਗਾ ਰਿਪੋਰਟਸ ਕਰਵਾ ਦਿੰਦਾ, ਇਹ ਚੁੱਪ ਕਰਕੇ ਬਹਿ ਜੂਗੀ। ਫਿਰ ਰਿਪੋਰਟ ਨਾਲ ਕੰਮ ਨਹੀਂ ਬਣਿਆ, ਮੈਂ ਕਮੈਂਟ ਕਰ ਦਿੰਦਾ, ਉਹਦੇ ਨਾਲ ਨਹੀਂ ਕੰਮ ਗੱਲ ਬਣੀ ਇਹਦੀ। ਫਿਰ ਚੱਲ ਈਮੇਲ ਭੇਜ ਦਿੰਦਾ ਵਾ ਮੈਂ, ਉਹਦੇ ਨਾਲ ਨਹੀਂ ਗੱਲ ਬਣੀ। ਫਿਰ ਇਹਨੇ ਰਿਪਲਾਈ ਪਾ ਕੇ ਮੈਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਮੈਂ ਤੇਰੇ 'ਤੇ ਕੇਸ ਕਰੂੰਗਾ, ਉਹਦੇ ਨਾਲ ਨਹੀਂ ਗੱਲ ਬਣੀਗੀ। ਹੁਣ ਅਖੀਰ 'ਤੇ ਇਹਨੇ ਕੀ ਕੀਤਾ, ਸਟ੍ਰਾਈਕ ਪਾਈ ਹੈ। ਖੌਰੇ ਸਟ੍ਰਾਈਕ ਨਾਲ ਇਹ ਚੁੱਪ ਕਰਕੇ ਬਹਿ ਜੇ। ਭਰਾਵਾ, ਜਦੋਂ ਮੈਂ ਤੇਰੀ ਕੇਸ ਵਾਲੀ ਗੱਲ ਤੋਂ ਨਹੀਂ ਡਰੀ ਗੀ, ਤਾਂ ਸਟ੍ਰਾਈਕ ਮੇਰਾ ਕੀ ਕਰ ਦੂਗੀ? ਇੱਥੋਂ ਹੀ ਸਾਫ਼ ਸਾਬਿਤ ਹੁੰਦਾ ਗਾ ਵੀ ਇਸ ਬੰਦੇ 'ਚ ਹਿੰਮਤ ਭੋਰਾ ਨਹੀਂ ਸਾਹਮਣੇ ਆ ਕੇ ਗੱਲ ਕਰਨ ਦੀ। ਗੱਲ ਕਰ ਤੂੰ, ਪਾ ਵੀਡੀਓ, ਕੀ ਪਾਉਣਾ, ਜਿਹੜਾ ਕੁਛ ਬੋਲਣਾ ਤੂੰ ਵੀਡੀਓ ਦੇ ਵਿੱਚ ਬੋਲ, ਦਵਾਂ ਤੈਨੂੰ ਮੈਂ ਉਹਦਾ ਜਵਾਬ। ਤੈਨੂੰ ਵੀ ਪਤਾ ਵੀ ਤੂੰ ਜਵਾਬ ਦੇਣ ਜੋਗਾ ਹੁਣ ਹੈ ਨਹੀਂ ਗਾ। ਤੂੰ ਆਪਦੀ ਵੀਡੀਓ ਵਿੱਚ, ਸੌਰੀ, ਆਪਦੇ ਲਾਈਵ ਦੇ ਵਿੱਚ ਕੀ ਕਿਹਾ ਸੀਗਾ ਵੀ ਕਤੀੜਾਂ ਨੂੰ ਚੁੱਪ ਕਰਵਾਤਾ, ਕਤੀੜਾਂ ਕੋਲ ਹੁਣ ਕੋਈ ਜਵਾਬ ਨਹੀਂ ਹੈਗਾ। ਸੌਰੀ ਬਟ ਕਤੀੜ ਤੂੰ ਆ, ਜਵਾਬ ਤੇਰੇ ਕੋਲ ਕੋਈ ਵੀ ਹੈ ਨਹੀਂ ਗਾ, ਕਿਸੇ ਵੀ ਗੱਲ ਦਾ ਜਵਾਬ ਹੈ ਨਹੀਂ ਗਾ। ਇਸ ਲਈ ਉਦੋਂ ਬਾਅਦ ਤੇਰੀ ਕੋਈ ਵੀ ਵੀਡੀਓ ਨਹੀਂ ਆਏਗੀ। ਨਹੀਂ ਤਾਂ ਤੇਰੇ 'ਤੇ ਇੰਨੇ ਵੱਡੇ ਵੱਡੇ ਐਲੀਗੇਸ਼ਨ ਲੱਗੇ ਆ, ਤੈਨੂੰ ਠੱਗ ਬਣਾਤਾ ਵਾ, ਹੈਂ, ਤੇਰੇ ਕੀ ਕੀ ਸਬੂਤ ਲਿਆਂਦੇ ਤੇਰੇ ਖਿਲਾਫ, ਤੇ ਤੂੰ ਚੁੱਪ ਕਰਕੇ ਬਹਿ ਜਾਵੇਂ। ਊਂ ਤਾਂ ਤੂੰ ਵੱਡਾ ਬਦਮਾਸ਼ ਬਣਦਾ, ਮੇਰੇ ਲਈ ਤੂੰ ਮੱਛਰ ਬਦਮਾਸ਼ ਆ, ਤੇ ਆਪਦੇ ਜਾਣ ਤੇ ਤੂੰ ਬਹੁਤ ਵੱਡਾ ਬਦਮਾਸ਼ ਬਣਦਾ, ਅੰਬਾਨੀ ਅਡਾਨੀ ਦਾ ਰਿਲੇਟਿਵ ਬਣਦਾ ਵਾ, ਖਣੀ ਕਿੰਨਾ ਕੁ ਪੈਸਾ ਤੇਰੇ ਕੋਲ। ਤੇ ਤੂੰ ਇੰਨੀ ਛੇਤੀ ਚੁੱਪ ਕਰ ਜਾਏਂਗਾ ਵੀ ਤੇਰੀ ਇੰਨੀ ਬੇਇੱਜ਼ਤੀ ਹੋਈ ਜਾਂਦੀ ਹੈ, ਤੇਰੀ ਫੈਮਿਲੀ ਦੀ ਇੰਨੀ ਬੇਇੱਜ਼ਤੀ ਹੋਈ ਜਾਂਦੀ ਹੈ? ਮੈਂ ਤਾਂ ਨਹੀਂ ਮੰਨ ਸਕਦੀ। ਪਰ ਤੂੰ ਚੁੱਪ ਕਿਉਂ ਕੀਤਾ? ਕਿਉਂਕਿ ਤੇਰੇ ਕੋਲ ਕਿਸੇ ਗੱਲ ਦਾ ਜਵਾਬ ਹੈ ਨਹੀਂ ਸੀਗਾ। ਫਿਰ ਇਹਨੂੰ ਵਹਿਮ ਕੀ ਪਿਆ, ਉਹ ਮੈਂ ਸਕਰੀਨਸ਼ਾਟ ਲਾਉਣਾ ਨਹੀਂ ਚਾਹੁੰਦੀ ਗੀ। ਮੈਨੂੰ ਨਾ ਰਜਤ ਦਾ ਮੈਸੇਜ ਆਇਆ ਸੀਗਾ ਵੀ ਭੈਣ ਨੇ ਡਿਲੀਟ ਕਰ ਦਿਓ ਵੀਡੀਓ, ਵੀ ਮੇਰੀ ਵਾਈਫ ਨੂੰ ਪ੍ਰੋਬਲਮ ਹੋਈ ਜਾਂਦੀ ਹੈ ਵੀਡੀਓ ਤੋਂ, ਉਹਨੇ ਵੇਖ ਲਈ ਹੈ ਵੀਡੀਓ, ਗਾਂਹ ਕਿਸੇ ਨੇ ਉਹਨੂੰ ਸ਼ੇਅਰ ਕੀਤੀ ਆ। ਚਲੋ ਆਪਾਂ ਅਨਲਿਸਟਡ ਕਰਤੀ ਹੈ ਵੀ ਮੇਰੀ ਕਿਹੜਾ ਉਹਦੇ ਨਾਲ ਕੋਈ ਦੁਸ਼ਮਣੀ ਆ, ਦੁਸ਼ਮਣੀ ਤਾਂ ਮੇਰੀ ਬਿਕਰਮ ਨਾਲ ਵੀ ਹੈ ਨਹੀਂ ਗੀ ਕੋਈ। ਆਪਾਂ ਵੀਡੀਓ ਅਨਲਿਸਟਡ ਕਰਤੀ ਤੇ ਕਿਸੇ ਇਹਦੇ ਕੱਟੜ ਫੈਨ ਨੇ, ਬਿਕਰਮ ਦੇ ਕੱਟੜ ਫੈਨ ਨੇ ਮੇਰੇ ਚੈਨਲ 'ਤੇ ਆ ਕੇ ਵੇਖਿਆ ਵੀ ਵੀਡੀਓ ਹੈ ਨਹੀਂ ਗੀ। ਉਹਨੇ ਕਮੈਂਟ ਕੀਤਾ ਬਿਕਰਮ ਨੂੰ ਥੱਲੇ ਜਾ ਕੇ ਵੀ ਜੈਸੀ ਕਰਨੀ ਵੈਸੀ ਭਰਨੀ, ਮਾੜੇ ਕੰਮ ਦਾ ਮਾੜਾ ਨਤੀਜਾ, YouTube ਨੇ ਉਹਦੀ ਵੀਡੀਓ ਡਿਲੀਟ ਕਰਤੀ ਹੈ ਜਿਹੜੀ ਤੁਹਾਡੇ ਖਿਲਾਫ ਬੋਲੀ ਸੀਗੀ। ਤੇ ਇਹਨੇ ਥੱਲੇ ਕਮੈਂਟ ਕੀਤਾ ਡੈਸ਼ ਆ, ਡਰ ਗਈ ਆ, ਤਾਂ ਕਰਕੇ ਵੀਡੀਓ ਅਨਲਿਸਟਡ ਕੀਤੀ ਆ। ਵੀਡੀਓ ਮੈਂ ਫੇਰ ਪਬਲਿਕ ਕਰਤੀ ਸੀਗੀ, ਮੈਂ ਤੈਨੂੰ ਵੀ ਪਤਾ ਲੱਗੂਗਾ ਵੀ ਮੈਂ ਕੀ ਚੀਜ਼ ਹਾਂ ਕੀ ਨਹੀਂ ਗੀ, ਵੀ ਮੈਂ ਤੇਰੇ ਤੋਂ ਡਰਦੀ ਹਾਂ ਕਿ ਨਹੀਂ ਡਰਦੀ। ਪਰ ਗੱਲ ਕਰ, ਉਹਦਾ ਰਜਤ ਦਾ ਮੈਸੇਜ ਫੇਰ ਆ ਗਿਆ ਵੀ ਭੈਣ ਬਣ ਕੇ ਵੀ ਤੁਸੀਂ ਪਹਿਲਾਂ ਕਿਹਾ ਸੀਗਾ ਵੀਡੀਓ ਅਨਲਿਸਟਡ ਕਰ ਦੂੰਗੀ ਮੈਂ, ਵੀ ਹੁਣ ਕਾਹਤੋਂ ਵੀਡੀਓ ਪਬਲਿਕ ਕਰਤੀ? ਚੱਲ ਮੈਂ ਫੇਰ ਵੀਡੀਓ ਅਨਲਿਸਟਡ ਕਰਤੀ ਹੈ। ਵੀ ਇਸ ਬੰਦੇ ਦੇ ਦਿਲ 'ਚ ਇੰਨਾ ਕੁ ਵਹਿਮ ਬੈਠਾ ਹੋਇਆ ਨਾ ਵੀ ਖਣੀ ਸਾਰੀ ਦੁਨੀਆ ਇਹਦੇ ਕੋਲੋਂ ਡਰਦੀ ਪਈ ਹੈ। ਆਪਦੇ ਆਪ ਨੂੰ ਰੱਬ ਹੀ ਸਮਝੀ ਬੈਠਾ ਵੀ ਮੈਂ ਹੀ ਆ ਜੋ ਕੁਛ ਹੈਗਾ, ਬਾਕੀ ਸਾਰੀ ਦੁਨੀਆ ਮੇਰੇ ਤੋਂ ਥੱਲੇ ਆ, ਬਾਕੀ ਸਾਰੀ ਦੁਨੀਆ ਮੇਰੇ ਤੋਂ ਚਾਲੂ ਆ, ਡਰਦੀ ਆ।
ਐਡੇ ਐਡੇ ਵਹਿਮ ਨਾ ਪਾਲ ਭਰਾਵਾ। ਮੈਨੂੰ ਤਾਂ ਸ਼ੱਕ ਪੈਂਦਾ ਤੇਰੀ ਜਨਾਨੀ ਵੀ ਨਹੀਂ ਤੇਰੇ ਕੋਲੋਂ ਡਰਦੀ ਹੋਣੀ ਤੇ ਤੂੰ ਦੂਜਿਆਂ ਨੂੰ ਡਰਾਉਣ ਚੱਲਿਆ ਵਾ। ਉਹਨੂੰ ਟਿਕਾ ਕੇ ਬਿਠਾ ਲਾ ਪਹਿਲਾਂ, ਟਿਕਟੋਕ ਉਹਦਾ ਬੰਦ ਕਰਾ, ਆ ਵਲੋਗਿੰਗ ਉਹਦੀ ਬੰਦ ਕਰਵਾ, ਫੇਰ ਤੂੰ ਦੂਜਿਆਂ ਨੂੰ ਡਰਾਵੀਂ। ਆਹ ਵੀਡੀਓ ਖਤਮ ਕਰਨ ਤੋਂ ਪਹਿਲਾਂ ਨਾ ਮੈਂ ਇੱਕੋ ਗੱਲ ਕਹੂੰਗੀ, ਇੱਕੋ ਸਲਾਹ ਦਊਂਗੀ ਮੈਂ ਬਿਕਰਮ, ਜੇ ਤੂੰ ਮੇਰੀ ਆਹ ਵੀਡੀਓ ਵੇਖੀ ਹੈ ਨਾ, ਇੱਕੋ ਸਲਾਹ ਦਊਂਗੀ ਤੈਨੂੰ ਮੈਂ, ਆਪਦੀਆਂ ਗਲਤੀਆਂ ਮੰਨ ਲਾ, ਸੌਰੀ ਫੀਲ ਕਰ ਲਾ, ਜਿਹੜੀਆਂ ਕੁੜੀਆਂ ਨੂੰ ਗਲਤ ਬੋਲਿਆ ਉਹਨਾਂ ਨੂੰ ਸੌਰੀ ਬੋਲ ਦੇ ਤੂੰ। ਅੱਜ ਜਿਹਨੂੰ ਆਪਦੀ ਮੂੰਹ ਬੋਲੀ ਭੈਣ ਬਣਾਇਆ ਸੀਗਾ ਉਹਨੂੰ ਸੌਰੀ ਬੋਲ ਦੇ, ਕੰਮ ਖਤਮ ਇੱਥੇ। ਸੌਰੀ ਬੋਲਣ ਨਾਲ ਤਾਂ ਕੋਈ ਛੋਟਾ ਨਹੀਂ ਹੋਣ ਲੱਗਾ ਗਾ। ਪਰ ਜੇ ਤੇਰੀਆਂ ਇੱਦਾਂ ਹੀ ਹੋਰ ਗੱਲਾਂ ਬਾਹਰ ਨਿਕਲਦੀਆਂ ਰਹੀਆਂ ਨਾ, ਤੇਰਾ ਚੈਨਲ ਜ਼ਰੂਰ ਛੋਟਾ ਹੋ ਜਾਣਾ ਵਾ, ਵਿਊਜ਼ ਬਹੁਤ ਘੱਟ ਜਾਣੇ ਆ। ਇਸ ਕਰਕੇ ਸੌਰੀ ਫੀਲ ਕਰ ਲਾ, ਸੌਰੀ ਬੋਲਣ ਨਾਲ ਕੁਛ ਨਹੀਂ ਹੋਣ ਲੱਗਾ। ਜੇ ਤੂੰ ਇੰਨਾ ਗੰਦ ਬੋਲ ਸਕਦਾ ਨਾ, ਤਾਂ ਤੂੰ ਇੱਕ ਸੌਰੀ ਵੀ ਬੋਲ ਸਕਦਾ। ਜੇ ਤੇਰੀ ਜੀਭ ਇੰਨਾ ਗੰਦ ਬੋਲਣ ਵੇਲੇ ਨਹੀਂ ਕੰਬੀ ਗੀ ਤੇ ਸੌਰੀ ਬੋਲਣ ਵੇਲੇ ਵੀ ਨਹੀਂ ਕੰਬਣੀ ਚਾਹੀਦੀ। ਸੌਰੀ ਬੋਲ ਲਾ, ਫੀਲ ਕਰ ਲਾ, ਇੱਥੇ ਕੰਮ ਸਾਰਾ ਖਤਮ ਹੋ ਜਾਣਾ ਵਾ ਤੇਰਾ। ਬਾਕੀ ਤੇਰੀ ਮਰਜ਼ੀ, ਆਪਾਂ ਤਾਂ ਸਲਾਹ ਦੇਣੀ ਸੀ, ਦੇਤੀ। ਮੰਨਣੀ ਆ ਜਾਂ ਨਹੀਂ ਮੰਨਣੀ ਉਹ ਤੇਰੀ ਮਰਜ਼ੀ ਹੈ। ਹਾਂਜੀ, ਫਿਰ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਇੱਥੇ ਹੀ ਖਤਮ। ਬਣਾਉਣੀ ਤਾਂ ਮੈਂ ਕਿਸੇ ਹੋਰ ਤੇ ਸੀ ਵੀਡੀਓ, ਪਰ ਮਜਬੂਰੀ 'ਚ ਇਹਦੇ ਤੇ ਬਣਾਉਣੀ ਪਈ ਮੈਨੂੰ ਵੀਡੀਓ। ਜੇ ਮੈਨੂੰ ਈਮੇਲ ਨਾ ਨਾ ਆਉਂਦੀ, ਫਿਰ ਮੈਂ ਇਹਦੇ ਤੇ ਅੱਜ ਵੀਡੀਓ ਨਹੀਂ ਬਣਾਉਣੀ ਸੀਗੀ, ਮੈਂ ਵੀਡੀਓ ਕਿਸੇ ਹੋਰ ਤੇ ਬਣਾਉਣੀ ਸੀਗੀ। ਆਹ 2 ਦਿਨ ਇਹਨੂੰ ਛੁੱਟੀ ਦੇਣੀ ਸੀ ਬਿਕਰਮ ਨੂੰ ਵੀ, ਮੈਂ ਚੱਲ ਛੱਡੋ ਇਹਨੂੰ, ਇਹ ਤੇ ਹੁਣ 2 ਦਿਨ ਵੀਡੀਓ ਨਹੀਂ ਬਣਾਉਂਦੇ ਗੇ ਆਪਾਂ। ਪਰ ਉਹ ਈਮੇਲ ਆਉਣ ਕਰਕੇ ਮੈਨੂੰ ਮਜਬੂਰ ਕਰਤਾ ਵੀ ਇੰਨਾ ਕੁ ਬੰਦਾ ਡਰ ਚੁੱਕਿਆ ਨਾ, ਇਹ ਪਿੱਠ ਪਿੱਛੇ ਵਾਰ ਕਰੀ ਜਾਂਦਾ। ਉਹ ਇਹ ਹੁਣ ਨਾ ਹੁਣ ਮੈਨੂੰ ਰਿਪਲਾਈ ਦੇਣ ਜੋਗਾ ਹੈ ਨਹੀਂ ਗਾ, ਕਹਿਣ ਦਾ ਮਤਲਬ ਆ। ਸੋ ਹਾਂਜੀ, ਕਰਦੇ ਹਾਂ ਆਪਾਂ ਅੱਜ ਦੀ ਆਪਣੀ ਵੀਡੀਓ ਨੂੰ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਨਵੇਂ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।